ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਅੱਜ ਦਾ ਜਿਹੜਾ ਸਮਾਂ, ਬਹੁਤ ਸਾਰੀਆਂ ਤੰਤਰ ਦੀਆਂ ਗੱਲਾਂ ਕਰਨ ਵਾਲੇ, ਬਹੁਤ ਸਾਰੇ ਪੰਜਾਬ ਦੀਆਂ ਗੱਲਾਂ ਕਰਨ ਵਾਲੇ, ਬਹੁਤ ਸਾਰੀਆਂ ਧਰਮ ਦੀਆਂ ਗੱਲਾਂ ਕਰਨ ਵਾਲੇ, ਮਜ਼ਹਬ ਜਾਤਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਅੱਜ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਲੋਕਤੰਤਰ ਦੇ ਵਿੱਚ ਪਾਰਟੀ ਬਣਾਉਣਾ, ਪਾਰਟੀ ਖੜੀ ਕਰਨਾ ਜਾਂ ਕੋਈ ਕਿਸ ਤਰ੍ਹਾਂ ਦਾ ਵੀ ਆਪਾਂ ਜੇ ਕਹੀਏ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦਾ ਹਰ ਇੱਕ ਦਾ ਹੱਕ ਹੈ। ਪਰ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਬੜੇ ਲੰਮੇ ਸਮੇਂ ਤੋਂ ਜਦੋਂ ਦਾ ਪੰਜਾਬ ਬਣਿਆ ਜਾਂ ਇਹ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਨਾਲ ਕੀ ਕੀ ਹੁੰਦਾ ਰਿਹਾ ਹੈ, ਜਾਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਜਿਹੜੀਆਂ ਕੇਂਦਰ ਦੇ ਵਿੱਚ ਬਹੁਤ ਸਾਰੀਆਂ ਏਜੰਸੀਆਂ ਨੇ, ਉਹ ਪੰਜਾਬ ਦੇ ਲਈ ਕੀ ਸੋਚਦੀਆਂ ਨੇ। ਮੇਰਾ ਅੱਜ ਦਾ ਜਿਹੜਾ ਟਾਈਟਲ ਹੈ ਉਹ ਤੇ ਮੈਂ ਲਿਖਿਆ ਕਿ ਜ਼ਰਾ ਸੋਚੋ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜ਼ਰੂਰ ਇੱਕ ਵਾਰ ਸੋਚੋ ਕਿ ਅਸੀਂ ਜਾ ਕਿੱਥੇ ਰਹੇ ਹਾਂ ਤੇ ਅਸੀਂ ਕਰ ਕੀ ਰਹੇ ਹਾਂ। ਤੁਸੀਂ ਦੇਖੋ, ਜਦੋਂ ਦਾ ਦੇਸ਼ ਦਾ, ਚਾਹੇ ਨਹਿਰੂ ਹੋਰੀ ਸੀ, ਚਾਹੇ ਇੰਦਰਾ ਗਾਂਧੀ ਜੀ ਸੀ, ਚਾਹੇ ਹੁਣ ਦੇ ਹਾਕਮ ਨੇ, ਸਭ ਦਾ ਇੱਕੋ ਜ਼ੋਰ ਲੱਗਿਆ ਹੁੰਦਾ ਕਿ ਪੰਜਾਬ ਨੂੰ ਕਦੇ ਵੀ ਸਟੇਬਲ ਨਾ ਹੋਣ ਦਈਏ। ਸ਼੍ਰੋਮਣੀ ਅਕਾਲੀ ਦਲ ਬੜੇ ਲੰਮੇ ਸਮੇਂ ਤੋਂ ਪੰਜਾਬ ਦੀ, ਸਿੱਖਾਂ ਦੀ, ਹਿੰਦੂਆਂ ਦੀ, ਮੁਸਲਮਾਨਾਂ ਦੀ, ਕ੍ਰਿਸਚਨਾਂ ਦੀ, ਹਰ ਇੱਕ ਦੀ ਰਹਿਨੁਮਾਈ ਕਰਦਾ ਹੈ। ਜੇ ਤੁਸੀਂ ਦੇਖਿਆ ਜਾਵੇ, ਤੁਸੀਂ ਜੇ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਜੇ ਕਿਸੇ ਨੇ ਪੰਜਾਬ ਦੀ ਗੱਲ ਕੀਤੀ ਹੈ ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਜੇ ਪੰਜਾਬ ਦੀ ਤਰੱਕੀ ਦੀ ਗੱਲ ਕੀਤੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਪਰ ਇਹ ਹੈਰਾਨੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਤਰਜਮਾਨੀ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰਹਿਨੁਮਾਈ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਜਦੋਂ ਵੀ ਕਿਤੇ ਪੰਜਾਬ ਤੇ ਭੀੜ ਪਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਮੋਹਰੀ ਭੂਮਿਕਾ ਨਿਭਾਉਂਦਾ ਹੈ। ਪਰ ਇਹ ਦੁੱਖ ਹੁੰਦਾ ਹੈ ਕਿ ਪੰਜਾਬ 'ਚ ਕਿੰਨੀਆਂ ਪਾਰਟੀਆਂ ਨੇ। ਭਾਰਤੀ ਜਨਤਾ ਪਾਰਟੀ, ਕਾਂਗਰਸ ਬੜਾ ਲੰਮਾ ਸਮੇਂ ਤੋਂ ਰਾਜ ਕਰ ਰਹੀ ਹੈ, ਹੁਣ ਨਵੀਂ ਆਮ ਆਦਮੀ ਪਾਰਟੀ ਹੈ, ਹੋਰ ਕਮਿਊਨਿਸਟ ਵੀ ਰਹੇ ਨੇ। ਪਰ ਇੱਕ ਚੀਜ਼ ਨੋਟ ਕੀਤੀ ਹੈ ਕਦੇ ਤੁਸੀਂ, ਜਿਹੜੀ ਮੈਂ ਗੱਲ ਕਰ ਰਿਹਾ ਕਿ ਜਰਾ ਸੋਚਿਓ, ਸੋਚੋ ਇਹ ਗੱਲ ਦਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਹੀ ਕਿਉਂ ਨਵਾਂ ਖੜਾ ਹੁੰਦਾ ਹੈ? ਅਕਾਲੀ ਦਲ ਲੌਂਗੋਵਾਲ, ਕੋਈ ਬਰਨਾਲਾ, ਕੋਈ ਅਕਾਲੀ ਦਲ ਅੰਮ੍ਰਿਤਸਰ, ਕੋਈ ਹੁਣ ਨਵਾਂ ਅਕਾਲੀ ਦਲ ਵਾਰਿਸ ਪੰਜਾਬ ਦੇ, ਜਾਂ ਉਹ ਤੋਂ ਇਲਾਵਾ ਪੀਪਲ ਪਾਰਟੀ ਹੋਈ, ਉਹ ਤੋਂ ਲੋਕ ਭਲਾਈ ਪਾਰਟੀ ਹੋਈ, ਇਹ ਅਕਾਲੀ ਦਲ ਚੋਂ ਨਿਕਲੀਆਂ ਪਾਰਟੀਆਂ। ਕਦੇ ਅੱਜ ਕਿਸੇ ਨੇ ਅੱਜ ਤੱਕ ਕਦੇ ਸੁਣਿਆ ਕਿ ਪੰਜਾਬ ਕਾਂਗਰਸ ਪਾਰਟੀ, ਪੰਜਾਬ ਭਾਰਤੀ ਜਨਤਾ party Punjab, Aam Aadmi party Punjab, communist party Punjab ਕਦੇ ਨਹੀਂ ਪੈਦਾ ਹੋਊਗੀ? ਇਹ ਸੋਚਣ ਦੀ ਲੋੜ ਹੈ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਹੈ, ਤੇ ਜੇ ਕਿਸੇ ਪਾਰਟੀ ਨੇ ਪੰਜਾਬ ਦੇ ਹੱਕਾਂ ਲਈ ਖੜਿਆ ਤਾਂ ਸ਼੍ਰੋਮਣੀ ਅਕਾਲੀ ਦਲ ਖੜਿਆ, ਤੇ ਉਹਨੂੰ ਅਨਸਟੇਬਲ ਕਰਨ ਲਈ ਉਸ ਪਾਰਟੀ ਨੂੰ ਤੇ ਪੰਜਾਬ ਨੂੰ ਅਨਸਟੇਬਲ ਹਮੇਸ਼ਾ ਰੱਖਣ ਲਈ ਜਿਹੜੇ ਏਜੰਡੇ ਚਲਾਉਣ ਵਾਲੇ ਬੰਦੇ ਨੇ, ਉਹ ਇਹੋ ਜਿਹੀਆਂ ਜਿਹੜੀਆਂ ਸਮੇਂ-ਸਮੇਂ ਤੇ ਇਹੋ ਜਿਹਾ ਕੁਝ ਕਰਦੇ ਰਹਿੰਦੇ ਨੇ। ਹੁਣ ਬਹੁਤ ਸਾਰੇ ਮੇਰੇ ਵੀਰ ਇੱਥੇ ਹੋ ਸਕਦਾ ਹੈ ਥੱਲੇ ਕਮੈਂਟਾਂ 'ਚ ਵੀ ਬੋਲਣਗੇ, ਦੇਖੋ ਜੀ ਇਹ ਤਾਂ ਬਾਦਲਾਂ ਦਾ ਕਬਜ਼ਾ ਹੋ ਗਿਆ ਜੀ, ਇਹ ਤਾਂ ਫਲਾਣੇ ਦਾ ਕਬਜ਼ਾ ਹੋ ਗਿਆ ਜੀ। ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ, ਜੇ ਸੁਖਬੀਰ ਸਿੰਘ ਬਾਦਲ 2005-6 ਤੋਂ ਪ੍ਰਧਾਨ ਬਣੇ ਨੇ, ਉਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਜੇ ਪ੍ਰਧਾਨ ਬਣੇ ਤਾਂ ਉਹਦੇ 3 ਵਾਰ ਪੰਜਾਬ ਦੀ ਸਰਕਾਰ ਆਈ, ਪੰਜਾਬ ਦੇ ਵਿੱਚ ਤਰੱਕੀ ਕੀਤੀ, ਪੰਜਾਬ ਦੀ ਡਿਵੈਲਪਮੈਂਟ ਕੀਤੀ। ਪਰ ਉਸ ਤੋਂ ਪਹਿਲਾਂ ਵੀ ਬੜੇ ਅਕਾਲੀ ਦਲ ਬਣਦੇ ਰਹੇ ਨੇ, ਉਸ ਤੋਂ ਪਹਿਲਾਂ ਵੀ ਬੜੀਆਂ ਗੱਲਾਂ ਹੁੰਦੀਆਂ ਰਹੀਆਂ ਨੇ। ਸਾਡੇ ਮਾਨਯੋਗ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀ, ਮੈਂ ਇੱਥੇ ਗੱਲ ਇੱਕ ਜ਼ਰੂਰ ਕਰਨੀ ਚਾਹੁੰਦਾ ਕਿ 30-40 ਸਾਲਾਂ ਤੋਂ ਜੋ ਦੇਖਿਆ ਜਾਵੇ, ਪਿਛਲੇ 30 ਸਾਲਾਂ 'ਚ ਦੇਖੋ ਤੁਸੀਂ, ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਤੇ ਕੇਸ ਦਰਜ ਹੁੰਦਾ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀ, ਪਰ ਕਦੇ ਸਰਦਾਰ ਮਾਨ ਸਾਹਿਬ ਤੇ ਕੇਸ ਨਹੀਂ ਦਰਜ ਹੋਇਆ। ਇਹ ਚੀਜ਼ ਵੀ ਸੋਚਣ ਦੀ ਲੋੜ ਹੈ। ਫਿਰ ਹੁਣ ਸਰਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਸੀ, ਜਿਨ੍ਹਾਂ ਨੂੰ ਬਹੁਤ ਵੱਡੇ ਮਾਰਜਨ ਨਾਲ ਸਰਬਜੀਤ ਸਿੰਘ ਹੋਰਾਂ ਨੂੰ ਪੰਜਾਬ ਦੇ ਲੋਕਾਂ ਨੇ ਜਿਹੜਾ ਜਿਤਾਇਆ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਹੈ, ਉਹਨਾਂ ਦੀ ਨਬਜ਼ ਟਟੋਲ ਕੇ ਉਹਨੂੰ ਦੇਖਿਆ ਜਾਂਦਾ ਹੈ ਤੇ ਉਹਦਾ ਇੱਕ ਏਜੰਡਾ ਸੈੱਟ ਕੀਤਾ ਜਾਂਦਾ ਹੈ। ਪਹਿਲਾਂ ਆਮ ਆਦਮੀ ਪਾਰਟੀ ਇਸੇ ਵਿੱਚ ਲਿਆਂਦੀ, ਅੱਜ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੇ ਹਾਲਾਤ ਪੰਜਾਬ ਦੇ ਕੀ ਕਰ ਰੱਖੇ ਨੇ। ਤੇ ਜਿਹੜੇ ਖਾਲਸਾ ਜੀ ਹੋਰੀ ਜਿਤਾਏ, ਉਹ ਵੀ ਉਦੋਂ ਬਾਅਦ ਆਪਾਂ ਨੂੰ ਪਤਾ ਕਿ ਜਿਹੜੇ ਪਿਛਲੇ ਕੀ ਕਾਰਗੁਜ਼ਾਰੀਆਂ ਰਹੀਆਂ ਨੇ। ਅੱਜ ਖਾਲਿਸਤਾਨ ਦੀਆਂ ਗੱਲਾਂ ਹੁੰਦੀਆਂ ਨੇ। ਅੱਜ ਯਾਰ ਸਾਨੂੰ ਜ਼ਰੂਰਤ ਕੀ ਹੈ? ਸਾਨੂੰ ਜ਼ਰੂਰਤ ਉਹ ਲੀਡਰ ਦੀ ਹੈ, ਸਾਨੂੰ ਪੰਜਾਬ ਨੂੰ ਉਸ ਬੰਦੇ ਦੀ ਜ਼ਰੂਰਤ ਹੈ ਜਿਹੜਾ ਸ਼ਾਂਤੀ, ਭਾਈਚਾਰਕ ਸਾਂਝ ਨੂੰ ਕਾਇਮ ਰੱਖੇ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੋਈ IAS ਬਣ, ਕੋਈ IPS ਬਣ, ਕੋਈ ਇੰਡਸਟਰੀਲਿਸਟ ਬਣ, ਕੋਈ ਹੋਰ ਬਿਊਰੋਕਰੈਟ ਬਣ, ਅਸੀਂ ਇਕੱਲੇ ਪੰਜਾਬ ਤੇ ਨਹੀਂ ਪੂਰੇ ਦੇਸ਼ ਤੇ ਰਾਜ ਕਰੀਏ। ਸਾਨੂੰ ਅੱਜ ਉਹ ਲੀਡਰ ਦੀ ਜ਼ਰੂਰਤ ਹੈ ਜਿਹੜੀ ਇਹੋ ਜਿਹੇ ਨੌਜਵਾਨਾਂ ਨੂੰ ਪੈਦਾ ਕਰੇ ਤੇ ਜਿਹੜਾ ਪੰਜਾਬ ਨੂੰ ਬੰਨ੍ਹ ਕੇ ਰੱਖੇ, ਜਿਹੜੇ ਧਰਮ ਨੂੰ, ਹਰ ਧਰਮ ਦਾ ਸਤਿਕਾਰ। ਅੱਜ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਕਹਾਈ ਜਾਂਦੀ ਹੈ, ਕੌਮ ਦੀ ਪਾਰਟੀ ਕਹਾਈ ਜਾਂਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੇ ਨਾਲ ਨਾਲ ਜਿਹੜਾ ਫਲਸਫਾ ਸਾਡੇ ਗੁਰੂਆਂ ਦਾ ਉਹ ਤੇ ਵੀ ਕਾਇਮ ਰਹੀ ਹੈ ਕਿ ਹਰ ਧਰਮ ਦਾ ਸਤਿਕਾਰ, ਆਪਣੇ ਧਰਮ 'ਚ ਭਰੋਸਾ ਰੱਖਿਆ। ਤੇ ਅੱਜ ਬਹੁਤ ਸਾਰੇ ਇਕੱਠੇ ਹੋ ਕੇ ਜਿੰਨੀਆਂ ਵੀ ਜੇ ਕਹੀਏ ਜਿੰਨੇ ਆਪਣੇ ਵੀ ਤੇ ਜਿੰਨੇ ਬਗਾਨੇ ਵੀ, ਬਗਾਨਿਆਂ ਨੇ ਚਲੋ ਕਰਨਾ ਹੀ ਹੁੰਦਾ, ਪਰ ਆਪਣਿਆਂ ਦਾ ਵੀ ਵੱਧ ਤੋਂ ਵੱਧ ਜ਼ੋਰ ਲੱਗਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦੇ। ਹੁਣ ਮੈਨੂੰ ਨਹੀਂ ਪਤਾ ਕਿਹੜੇ ਏਜੰਡੇ ਤੇ ਕਿੰਨਾ ਲੋਕਾਂ ਦੇ ਪਿੱਛੇ, ਚਲੋ ਮੈਂ ਪਤਾ ਤਾਂ ਹੁੰਦਾ ਵੀ ਹੈ ਪਰ ਨਹੀਂ ਦੱਸਣਾ ਚਾਹੁੰਦੇ। ਉਹ ਲੋਕ ਉਹਨਾਂ ਨੂੰ ਆਪ ਨੂੰ ਸਮਝ ਹੈ ਕਿ ਉਹ ਕਿਸ ਏਜੰਡੇ ਤੇ ਚੱਲਦੇ ਨੇ, ਕਿਹਦੇ ਪਿੱਛੇ ਲੱਗ ਕੇ ਚੱਲਦੇ ਨੇ, ਕਿਉਂ ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਲੈ ਕੇ ਜਾਣਾ ਚਾਹੁੰਦੇ ਨੇ, ਕਿਉਂ ਖੇਤਰੀ ਪਾਰਟੀਆਂ ਨੂੰ ਖਤਮ ਕਰਕੇ ਜਿਹੜਾ ਨੈਸ਼ਨਲ ਪਾਰਟੀਆਂ ਦੇ ਹੱਥ ਦੇਣਾ ਚਾਹੁੰਦੇ ਨੇ। ਇਹ ਤੇ ਜ਼ਰਾ ਸੋਚਿਓ ਪੰਜਾਬੀਓ, ਜੇ ਤੁਹਾਡੀ ਕੋਈ ਤਰਜਮਾਨੀ, ਤੁਹਾਡੀ ਰਹਿਨਮਾਈ, ਤੁਹਾਡੀ ਕੋਈ ਗੱਲ ਕਰ ਸਕਦਾ ਹੈ, ਜੇ ਤੁਹਾਡੇ ਹੱਕ 'ਚ ਕੋਈ ਖੜ ਸਕਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਅੱਜ ਸਾਰਿਆਂ ਦਾ ਜ਼ੋਰ ਸੁਖਬੀਰ ਸਿੰਘ ਬਾਦਲ, 8 ਸਾਲ ਹੋ ਗਏ, ਅੱਜ ਵੀ ਮੈਂ ਸੁਣ ਰਿਹਾ, ਜੇ ਅੱਜ ਉਹ ਨਵੀਂ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਵੀਂ ਪਾਰਟੀ ਬਣੀ ਹੈ, ਜੇ ਉਹ ਸਟੇਜ ਤੋਂ ਵੀ ਬੋਲਿਆ ਗਿਆ ਤਾਂ ਵੀ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ, ਜੇ ਅੱਜ ਭਗਵੰਤ ਮਾਨ ਦੀ ਸਟੇਜ ਤੋਂ ਬੋਲਿਆ ਜਾਂਦਾ ਤਾਂ ਵੀ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ, ਜੇ ਕਾਂਗਰਸ ਦੀ ਸਟੇਜ ਤੋਂ ਬੋਲਿਆ ਜਾਂਦਾ ਤਾਂ ਵੀ ਸੁਖਬੀਰ ਸਿੰਘ ਬਾਦਲ ਦੀ ਵਿਰੋਧਤਾ, ਜੇ ਕਿਸੇ ਬੀਜੇਪੀ ਕਿਸਾਨੀ ਸਟੇਜ ਤੋਂ ਬੋਲਿਆ ਜਾਂਦਾ ਤਾਂ ਵੀ ਬਾਦਲ ਸਾਹਿਬ ਦੀ ਵਿਰੋਧਤਾ। ਕਾਹਦੇ ਵਾਸਤੇ ਵੀ? 8 ਸਾਲ ਹੋ ਗਏ, ਅਸੀਂ ਜੇ ਕਿਤੇ ਕਮੀ ਰਹੀ ਤਾਂ ਉਹਦੀ ਅਸੀਂ ਉਸ ਗੱਲ ਦੀ ਮਾਫੀਆਂ ਵੀ ਮੰਗ ਲਈਆਂ, ਤੇ ਹੁਣ ਉਸ ਤੋਂ ਬਾਅਦ ਵੀ ਸਭ ਦਾ ਜ਼ੋਰ ਇਹ ਲੱਗਿਆ ਧਾਰਮਿਕ ਤੌਰ ਤੇ, ਨੌਜਵਾਨੀ ਦੇ ਤੌਰ ਤੇ, ਕਿਸਾਨੀ ਦੇ ਤੌਰ ਤੇ ਜਿਹੜੀ ਤਾਕਤ ਸ਼੍ਰੋਮਣੀ ਅਕਾਲੀ ਦਲ ਦਾ ਸੀ, ਪਿੰਡਾਂ ਦੇ ਲੋਕ ਜਿਹੜੇ ਪਿਆਰ ਕਰਦੇ ਸੀ, ਉਹਨਾਂ ਦੇ ਮਨਾਂ 'ਚ ਨਫ਼ਰਤ ਭਰ ਕੇ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਰਾ ਸੋਚਿਓ ਕਿ ਪੰਜਾਬ ਦੇ ਇਸ ਚੀਜ਼ਾਂ ਨਾਲ ਕੌਣ ਖੇਡ ਰਿਹਾ ਹੈ, ਉਹਨਾਂ ਤੋਂ ਬਚਣ ਦੀ ਲੋੜ ਹੈ। ਮੈਂ ਫੇਰ ਅਖੀਰ 'ਚ ਕਹਿਣਾ, ਕਦੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੋਇਆ, ਪਰ ਇਹ ਲੋਕ ਕੋਸ਼ਿਸ਼ ਜਿਹੜੀ ਹੈ ਜਾਰੀ ਰੱਖ ਰਹੇ ਨੇ, ਨਿਰੰਤਰ ਕਰ ਰਹੇ ਨੇ। ਤੇ ਅੱਜ ਫੇਰ ਇੱਕ ਗੱਲ ਹੋਰ ਕਹਿਣਾ ਕਿ ਪੰਜਾਬ ਦੇ ਵਿੱਚ ਕਦੇ ਕਾਂਗਰਸ ਪੰਜਾਬ ਨਹੀਂ ਬਣੀ, ਕਦੇ ਭਾਰਤੀ ਜਨਤਾ ਪਾਰਟੀ ਪੰਜਾਬ ਨਹੀਂ ਬਣੀ, ਕਦੇ ਆਮ ਆਦਮੀ ਪਾਰਟੀ ਪੰਜਾਬ ਨਹੀਂ ਬਣੀ, ਕਦੇ ਕਮਿਊਨਿਸਟ ਪਾਰਟੀ ਪੰਜਾਬ ਨਹੀਂ ਬਣੀ, ਕਦੇ ਕੋਈ ਹੋਰ ਪਾਰਟੀ ਨਹੀਂ ਬਣੀ। ਜੇ ਬਣਦਾ ਤਾਂ ਸਿਰਫ ਤੇ ਸਿਰਫ ਅਕਾਲੀ ਦਲ ਬਣਦਾ। ਨਵੇਂ ਅਕਾਲੀ ਦਲ ਦੇ ਪੰਜ ਸੱਤ ਧੜੇ ਬਣ ਜਾਂਦੇ ਨੇ, ਪੰਜ ਸੱਤ ਪਾਰਟੀਆਂ ਬਣ ਜਾਂਦੀਆਂ। ਪਾਰਟੀਆਂ ਬਣਾਉਣਾ ਹੱਕ ਹੈ ਤੁਹਾਡਾ, ਲੋਕਤੰਤਰਕ ਹੱਕ ਹੈ, ਪਰ ਗੱਲ ਇਹ ਹੈ ਕਿ ਪੰਜਾਬ ਨੂੰ ਸੇਫ, ਪੰਜਾਬ ਨੂੰ ਸਹੀ, ਪੰਜਾਬ ਨੂੰ ਤਰੱਕੀ ਕੌਣ ਦਵਾ ਸਕਦਾ ਹੈ, ਇਹਦੇ ਤੇ ਪੰਜਾਬੀ ਸੋਚਣ ਦੀ ਲੋੜ ਹੈ। ਸੋ ਆਓ ਇਕੱਠੇ ਹੋ ਕੇ ਕੋਸ਼ਿਸ਼ ਕਰੀਏ ਜ਼ਰੂਰ। ਇਹ ਤੇ ਜੇ ਕਹੀਏ ਬ੍ਰੇਨਸਟਾਰਮਿੰਗ ਜਿਹੜੀ ਕਹਿੰਦੇ ਆਪਾਂ, ਦਿਮਾਗ ਲਾ ਕੇ ਚੱਲੀਏ, ਕੱਲੇ ਜਜ਼ਬਾਤਾਂ ਨਾਲ ਜਿਹੜਾ ਹੈ ਪੰਜਾਬ ਨਹੀਂ ਚੱਲ ਸਕਦਾ। ਜਜ਼ਬਾਤਾਂ ਨਾਲ ਤਾਂ ਨੁਕਸਾਨ ਹੀ ਹੁੰਦੇ ਨੇ। ਜਜ਼ਬਾਤ ਹੋਣੇ ਚਾਹੀਦੇ ਨੇ, ਪਰ ਉਹ ਜਜ਼ਬਾਤ ਜਿਹੜੇ ਨੇ ਉਹਨੂੰ ਇੱਕ ਚੰਗੇ ਸਾਰਥਕ ਤਰੀਕੇ ਨਾਲ ਤਰੱਕੀ ਵਾਲੇ ਪਾਸੇ ਨੂੰ ਬਦਲਣ ਦੀ ਲੋੜ ਹੈ। ਇਹੀ ਮੇਰੀ ਅੱਜ ਦੀ ਤੁਹਾਡੇ ਨਾਲ ਗੱਲਬਾਤ ਕਰਨ ਦਾ ਜਿਹੜਾ ਮਕਸਦ ਸੀ। ਜ਼ਰਾ ਸੋਚਿਓ।